ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਕੱਟੀ ਆ, ਇੱਕ ਵੱਛੀ ਆ ਬਾਈ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਬਾਈ, ਵਧੀਆ ਵਧੀਆ ਚੱਲੀ ਜਾਂਦਾ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਬਾਈ?
ਪਿੰਡ ਸਹਿਣਾ, ਛੰਨਾ ਤੇ ਭਦੌੜ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 6283579218।
ਠੀਕ ਆ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨਾ, ਕਿੰਨੀ ਉਮਰ ਹੈ ਦੀ?
ਬਾਈ ਇਹ ਹੋ ਗਈ 10 ਕੁ ਮਹੀਨਿਆਂ ਦੀ ਉਮਰ ਵੱਛੀ ਦੀ।
ਠੀਕ ਆ ਬਾਈ।
ਚਾਰ ਥਣ ਮੂੰਹੋਂ ਖੀਰੀ ਆ ਬਾਈ।
ਠੀਕ ਆ ਬਾਈ। ਟੀਕਾ ਬਾਈ ਕਿਹੜੇ ਦੀ ਹੈ?
ਕੋਈ ਪਤਾ ਨਹੀਂ ਯਾਰ ਬਾਈ, ਆਪਣੇ ਕੋਲੇ ਲਿਆਉਣੇ ਆਪਾਂ ਤਾਂ,
ਮਾਂ ਦਾ ਦੁੱਧ ਵੀਰੇ?
ਕੋਈ ਪਤਾ ਨਹੀਂ ਯਾਰ ਬਾਈ।
ਠੀਕ ਆ ਬਾਈ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ,
ਕੱਦ ਵਿੱਡ ਬਾਈ ਪੂਰੀ ਫੁੱਲ ਉੱਚੀ ਆ ਕੱਦ ਬੰਨੋਂ ਦਾ।
ਫੇਸ ਬੜਾ ਪਿਆਰਾ ਹਨਾ ਬਾਈ।
ਹਾਂਜੀ,
ਕਲਰ ਕੁਲਰ ਕਰਮ ਵਾਲੀ ਦਾ ਚੰਗਾ ਗਾ। ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ। ਚੰਗੀ ਆ ਵੈਸੇ ਉਮਰ ਦੇ ਹਿਸਾਬ ਨਾਲ ਵੱਛੀ ਸਮੀ ਭਲੀ ਆ ਬਾਈ। ਥਣ ਝੋਲੀ ਵੀ ਚੰਗੀ ਆ।
ਚਮਕ ਦਮਕ ਦੇਖ ਬਾਈ ਵੱਛੀ ਦੀ ਕਿੱਡੀ ਆ, ਖੜਨੀ ਖੁੜਨੀ ਬੱਚੀ
ਚਮਕ ਚਮਕ ਬਹੁਤ ਚੰਗੀ ਆ। ਖੜਨਾ ਖੁੜਨਾ ਦਾ ਵੱਛੀ ਦਾ ਸਟਾਈਲ ਬਹੁਤ ਚੰਗਾ ਬਾਈ।
ਦੇਖ, ਪੱਧਰ ਆ ਸਾਰੀ ਵੱਛੀ ਉੱਤੋਂ ਦਾ।
ਸੇਤੂ ਹੀ ਟੀਕਾ ਲੈ ਲਓ ਹਨਾ। ਚੰਗਾ ਚਾਰ ਚੂਰ ਪੈ ਗਿਆ ਬਾਈ, ਫੀਡ ਫੂਡ ਦੇ ਗੱਟੇ ਚਾਰੇ ਗਏ ਨਾ ਦੋ, ਸੇਤੂ ਹੀ ਸੀਮਨ ਲੈ ਲਓ।
ਚਾਰ ਥਾਣਾ ਬਾਈ, 12ਵੇਂ ਮਹੀਨੇ ਚ ਟੀਕਾ ਲੈ ਜੂ ਬਾਈ, ਲੈਣਾ ਤਾਂ 11ਵੇਂ ਚ ਵੀ ਲੈ ਜੂ ਸੇਵਾ ਸਿਰ ਤੇ।
ਹਾਂ, ਸੇਵਾ ਤੇ ਡਿਪੈਂਡ ਆ ਨਾ ਵੀਰੇ।
ਦੇਖ ਬਾਈ,
ਫੇਸ ਬੜਾ ਪਿਆਰਾ ਦੇਖੋ ਬਾਈ, ਫੇਸ ਬਹੁਤ ਚੰਗਾ।
ਛੋਟਾ ਛੋਟਾ ਕੰਨ ਹੈ, ਕੱਦ ਦੀ ਤੇ ਲੰਬਾਈ ਦੀ ਪੂਰੀ ਫੁੱਲ ਹੈ ਬੱਚੀ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਬਾਈ ਇਹਦਾ ਜਾਇਜ਼ ਦਾ?
16,500 ਮੁੱਲ ਆ ਬਾਈ ਇਹਦਾ।
ਮਾਨਤਾਨ ਹੋ ਜੂ?
ਹਾਂਜੀ ਬਾਈ।
ਠੀਕ ਆ, 16,500 ਰੁਪਇਆ ਮੁੱਲ ਆ ਵੀਰੇ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਫੇਸ ਦੇਖੋ, ਫੇਸ ਬੜਾ ਚੰਗਾ, ਸਨੱਖ ਪੁਣਾ ਚੰਗਾ ਵੱਛੀ ਦੇ ਵਿੱਚ। ਝੋਲੀ ਝਾਲੀ ਵੀ ਚੰਗੀ ਆ, ਥਣ ਥੁਣ ਵੀ ਬਹੁਤ ਚੰਗਾ।
ਦੇਖ ਲੈ ਬੱਚੀ ਦੀ ਖੜਨੀ ਖੁੜਨੀ ਦੇਖ, ਪੱਧਰ ਦੇ ਕਿੰਨੀ ਆ ਵੱਛੀ ਉੱਤੋਂ।
ਸਹੀ ਗੱਲ ਆ ਬਾਈ।
ਚਾਰ ਥਣ ਜਮਾਂ ਨਰਾਲੇ ਡਾਕਟਰ ਦਿਖਾ ਸਕਦੇ ਆ।
ਦਿਖਾ ਦਿੰਦੇ ਨੇੜ ਤੋਂ ਬਾਈ। ਸੀਲ ਵੀ ਆ ਨਾ ਉਹ ਵੱਛੀ। ਦਿਖਾਓ।
ਹੁਣ ਡਰਦੀ ਆਪਾਂ ਤੋਂ ਬਸ ਕੱਲੀ।
ਥੋੜਾ ਜੱਗਦੀ ਆ, ਕੋਈ ਨਹੀਂ ਬੰਨ ਲਓ ਬਾਈ।
ਕੈਮਰੇ ਤੋਂ ਡਰਦੀ ਆ।
ਥੋੜਾ ਜਿਹਾ ਜੱਗਦੀ ਆ। ਕੱਦ ਵਿੱਡ ਚੰਗਾ ਕਰਮ ਵਾਲੀ ਦਾ।
ਮੂੰਹੋਂ ਡਾਕਟਰ ਖੀਰੀ ਆ ਬਿਲਕੁਲ।
ਦੰਦਾਂ 'ਚ ਖੀਰੀ ਆ ਹੈ।
ਲੈ ਡਾਕਟਰ ਦਿਖਾ ਵੀ ਦੇ।
ਹਾਂ, ਦੰਦੋਂ ਖੀਰੀ ਹੈ ਹਨਾ।
ਹਾਂਜੀ,
ਓਕੇ ਠੀਕ ਹੈ। ਝੋਲੀ ਦਿਖਾ ਦਈਏ, ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਆ ਬਾਈ। ਨੇੜ ਤੋਂ ਚੈੱਕ ਕਰ, ਵਾਲ ਬੁਲ ਚੰਗੇ ਆ, ਸੀਲ ਸੂਲ ਚੰਗੇ ਆ ਨਾ।
ਚਾਰ ਥਣ ਡਾਕਟਰ ਐ ਕੁਛ ਨਹੀਂ ਕਹਿੰਦੀ।
ਠੀਕ ਹੈ। ਅੱਗੇ ਵੀਰੇ ਕੱਟੀ, ਕਿੰਨੀ ਕੁ ਉਮਰ ਹੈ ਜੀ?
ਇਹ ਵੀ ਡਾਕਟਰ 9 ਮਹੀਨਿਆਂ ਦੀ ਹੋ, 10 ਮਹੀਨਿਆਂ ਦੀ ਕੱਟੀ।
ਓਕੇ
ਹਾਂਜੀ, ਆਪਾਂ ਵੱਛੀ ਮਗਰ ਲਈ ਸੀਗੀ, ਇਹ ਵੱਛੀ ਆਪਾਂ ਦੇਤੀ ਸੀ ਕਿਸੇ ਨੂੰ, ਕੱਟੀ ਲੈ ਲਈ ਸੀਗੀ।
ਠੀਕ ਆ। ਮਾਂ ਦਾ ਦੁੱਧ ਕਿੰਨਾ ਗਾ?
ਮਾਂ ਦਾ ਡਾਕਟਰ ਕਹਿਣ ਨੂੰ ਤਾਂ ਐਵੇਂ ਕਹੀ ਜਾਵੇ, ਉਹ ਤਾਂ 14 ਕਿਲੋ ਕਹਿੰਦਾ ਸੀ, ਆਪਾਂ ਨਹੀਂ ਪਤਾ ਵੀ ਕਿੰਨਾ ਕੱਢੂ। ਥਣ ਚੰਗੇ ਆ, ਚਾਰੇ ਥਣ, ਥਣ ਝੋਲੀ ਝਾਲੀ ਬਹੁਤ ਚੰਗੀ ਆ ਵੱਛੀ ਕੱਟੀ ਦੀ।
ਥਣ ਬਹੁਤ ਚੰਗਾ ਹਨਾ, ਝੋਲੀ ਬਹੁਤ ਚੰਗੀ ਆ, ਫੇਸ ਚੰਗਾ ਬਈ, ਉਮਰ ਛੋਟੀ ਆ।
ਸਾਂਭੀ ਨਹੀਂ ਕਿਸੇ ਨੇ।
ਥੋੜੀ ਸਮਾਈ ਭਾਲਦੀ ਆ ਹਨਾ।
ਹਾਂ,
ਝੋਲੀ ਚੰਗੀ ਆ, ਕੱਦ ਵੱਡ ਉਮਰ ਦੇ ਹਿਸਾਬ ਨਾਲ ਠੀਕ ਆ ਬਾਈ। ਬਾਕੀ ਤੋਰਾ ਧਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ।
ਲਵਾਈ ਲਵੂਈ ਪੂਰੀ ਆ ਡਾਕਟਰ ਕੱਟੀ ਦੀ।
ਸਹੀ ਗੱਲ ਆ ਬਾਈ।
ਹਾਂ
ਕੀ ਮੁੱਲ ਆ ਵੀਰੇ ਜਾਇਜ਼ ਆ?
ਡਾਕਟਰ 15,000 ਆ ਕੱਟੀ ਦਾ ਮੁੱਲ।
ਮਾਨਤਾਨ ਹੋ ਜੂ?
ਹਾਂ ਦੇ ਦਾਂ।
15,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਨਹੀਂ ਕੱਟੀ ਹੂੰ।
ਫੇਸ ਚੰਗਾ, ਕੱਦ ਵੱਡ ਚੰਗਾ, ਚੰਗੀ ਆ, ਸਮੀ ਪਲੀ ਆਉਂ ਕੱਟੀ ਠੀਕ ਆ ਉਮਰ ਦੇ ਹਿਸਾਬ ਨਾਲ।
ਹਾਂਜੀ, ਕੱਲੀ ਖਰਾਕ ਦੀ ਕੱਚੀ ਆ ਬਸ।
ਥੋੜੀ ਜਿਹੀ ਸਮਾਈ, ਹਾਂ ਥੋੜੀ ਸਮਾਈ ਹੋ ਗਈ ਨਾ ਕੱਟੀ ਨੇ ਬਹੁਤ ਭਰ ਜਾਣਾ।
ਹਾਂ, ਆਪਾਂ ਛੇਤੀ ਕੱਟੀ ਲੈਂਦੇ ਨਹੀਂ, ਉਹ ਕਹਿੰਦਾ ਮੈਂ ਕੱਟੀ ਦੇਣੀ ਆ, ਤੂੰ ਮੈਨੂੰ ਵੱਛੀ ਦੇ ਦੇ, ਮੈਂ ਕਿਹਾ ਚੱਲ ਲੈ ਜਾ।
ਠੀਕ ਆ,
ਇੱਥੇ ਗਵਾਂਢ ਪਿੰਡ 'ਚ ਹੀ ਗਈ ਆਪਣੇ, ਆਹ ਦੂਜੇ ਗਵਾਂਢ ਹੀ ਆ, ਚੌਥੇ ਘਰੇ ਗਈ ਆ ਇਹ, ਇੱਥੋਂ ਹੀ ਲਈ ਆਪਾਂ।
ਠੀਕ ਹੈ, ਓਕੇ।
ਇਹਦੀ ਮਾਂ ਵੀ ਉਹਨਾਂ ਕੋਲ ਹੀ ਖੜੀ ਆ ਬਈ, ਕੋਈ ਦੇਖਣੀ ਆ ਤਾਂ ਦੇਖ ਸਕਦਾ।
ਠੀਕ ਆ, ਓਕੇ। ਨੇੜੇ ਹੀ ਆਪਣੇ ਘਰ ਦੇ ਆ।
ਝੋਲੀ ਦੇਖ ਡਾਕਟਰ ਕਿੱਡੀ ਤਕੜੀ ਆ।
ਕਿਆ ਬਾਤ ਹੈ, ਕੱਲਾ ਕੱਲਾ ਥਾਣਾ, ਫਲੀਆਂ ਵਰਗੇ ਥਾਣਾ ਹਨਾ।
ਹਾਂ ਲੈ।
ਸਹੀ ਗੱਲ। ਮੁੱਲ 15,000 ਹਨਾ।
ਹਾਂ ਡਾਕਟਰ ਮੁੱਲ 15,000 ਆ।
ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ ਕਿਸੇ ਵੀਰ ਦੇ।
ਹਾਂ 21 ਤਰੀਕ ਆ ਡਾਕਟਰ, 8ਵਾਂ ਮਹੀਨਾ।
21 ਤਰੀਕ 8ਵਾਂ ਮਹੀਨਾ 2024।
ਕਿਸੇ ਚੀਜ਼ ਦੀ ਕੋਈ ਗਾਰੰਟੀ ਨਹੀਂ ਹੋ ਬਾਈ, ਆਪਾਂ ਲਿਆਉਣੇ ਆ, ਅਗਲਾ ਕਹਿੰਦਾ ਗਾਰੰਟੀ ਦੇ, ਕਿਸੇ ਚੀਜ਼ ਦੀ ਗਾਰੰਟੀ ਨਹੀਂ। ਗੇਟ ਦੇ ਅੰਦਰਲੇ ਪਾਸੇ ਆਪਣੀ ਆ ਤੇ ਗੇਟ ਦੇ ਬਾਹਰਲੇ ਪਾਸੇ ਅਗਲੇ ਦੀ, ਆਪਾਂ ਪੈਸੇ ਲੈਣੇ ਆ, ਕੋਈ ਠਣਕਾ ਕੇ ਲੈ ਜਾ ਕਰੇ ਬਾਈ ਬਣ ਕੇ।
ਬਹੁਤ ਠੀਕ ਆ ਬਾਈ, ਧੰਨਵਾਦ।
ਹਾਂ।